ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਪਕਾਊ ਹੈ ਜੀ, ਮਗਰ ਹੈਗਾ ਬੱਚਾ ਕੱਟਾ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਬੇਅੰਤ ਸਿੰਘ ਜੀ।
ਪਿੰਡ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ।
ਠੀਕ ਆ। ਉੱਗੋ ਉੱਗੋ ਪਿੰਡ ਦੇ ਨੇੜੇ ਆ ਇਹ?
ਇਹ ਉੱਗੋ ਤੇ ਇੱਧਰ ਨਾਲ ਰਹਿੰਦਾ ਜੀ ਆਪਣਾ ਢੱਲ ਮੋੜ ਨਾਲ ਆਪਾਂ ਨੂੰ।
ਠੀਕ ਆ, ਠੀਕ ਆ, ਇਧਰ ਤਾਂ ਪਰ ਰਹਿੰਦਾ ਪੱਖੋਂ ਕੈਂਚੀ ਉਧਰ ਰਹਿੰਦਾ।
ਹਾਂ ਤਾਂ ਭਾਈ। ਹਾਂਜੀ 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 ਹਾਂਜੀ।
ਠੀਕ ਆ। ਮੱਝ ਦੱਸੋ ਵੀ ਕਿਵੇਂ ਸੂਈ ਹੈ?
ਇਹ ਚੌਥੇ ਸੂਏ ਜੀ ਮੈਂਸ ਆਪਣੀ।
ਠੀਕ ਆ।
ਹਾਂਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ ਜੀ ਸੂਈ ਨੂੰ ਅੱਜ ਦੂਜਾ ਤੀਜਾ ਦਿਨ ਹੀ ਹੈ ਜੀ ਇਹਨੂੰ।
ਠੀਕ ਆ।
ਹਾਂਜੀ।
ਬੱਚਾ?
ਬੱਚਾ ਮਗਰੇ ਤੇ ਕੱਟਾ ਜੀ।
ਠੀਕ ਆ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਵੀਰੇ ਦਾ?
ਇਹਦਾ ਸੋਲਾਂ ਲੀਟਰ ਦਾ ਰਿਕਾਰਡ ਹੈ ਜੀ ਵਧੀਆ।
ਪਿਛਲੇ ਸੋਲਾਂ ਲੀਟਰ ਦੁੱਧ ਦਾ ਰਿਕਾਰਡ ਆ ਭਰਾ।
ਹਾਂਜੀ। ਹਾਂ, ਬਾਕੀ ਸਾਰੇ ਬਹੁਤ ਸੋਹਣਾ ਬਾਈ, ਪਿੱਛੇ ਲੇਵਲ ਲੂਵਲ ਦਿਖਾ ਦੇ, ਕੋਈ ਚੱਕਰ ਨਹੀਂ ਹੈਗਾ।
ਤੇ ਹੁਣ ਬੋਲਾ ਕਿੰਨਾ ਕੁ? ਬੋਲਾ ਕਿੰਨਾ ਹੋਣਾ?
ਬਾਰਾਂ ਲੀਟਰ ਦਾ ਬੋਲਾ ਬਾਈ ਇਸ ਟਾਈਮ ਤਿਆਰ ਆ ਦੁੱਧ ਆਪਣਾ।
ਬਾਰਾਂ ਲੀਟਰ।
ਹਾਂਜੀ।
ਠੀਕ ਆ। ਅੱਜ ਕੱਲ੍ਹ ਬੱਚਾ ਵੀ ਚੁੰਮ ਕੇ ਚੁੰਗੇ ਨੂੰ?
ਇਹ ਅੱਜ ਬਾਈ ਨਾਲ ਹੀ ਬੰਨੇ ਹੋਏ ਸੀ, ਆਹ ਦੇਖ ਲਓ ਨਾਲ ਇੱਥੋਂ ਨਾ ਇਹ ਆਹ ਸਾਰਾ ਤੁਹਾਨੂੰ ਤੁਹਾਨੂੰ ਪਤਾ ਵੀ ਬਰਸਾਤਾਂ ਚੱਲੀ ਜਾਂਦੀਆਂ ਹੈਗੀਆਂ, ਇਹ ਨਾ ਨੇੜੇ ਕਰਕੇ ਬੰਨਦਾ ਅੱਜ ਨਾ ਦਾਲ ਖਾ ਗਿਆ ਇੱਧਰ।
ਹਾਂ, ਹਾਂਜੀ ਹਾਂਜੀ। ਠੀਕ ਆ, ਠੀਕ ਆ।
ਹਾਂ ਹਾਂ ਹਾਂ
ਤੇ ਚਾਹੇ ਵੀਡੀਓ ਕਾਲ ਤੇ ਚਵਾਲੇ ਵਾਲਾ।
ਹਾਂ ਹਾਂ ਬਾਈ। ਬਾਕੀ ਸਰ ਇਹ ਦੁ- ਦੁੱਧ ਚੁੰਗਣ ਦੇ ਬਾਵਜੂਦ ਵੀ ਬਾਈ ਇੰਨਾ ਲੇਵਾ ਤਿਆਰ ਹੈਗਾ, ਜਦੋਂ ਤੁਸੀਂ ਹੋ ਗਏ ਨਾ ਪੂਰਾ ਭਰਮਾ ਉਦੋਂ ਪਤਾ ਲੱਗੂ ਵੀ ਹਾਂ ਮੈਂਸ ਕੱਢਦੀ ਆ ਬਾਕੀ।
ਠੀਕ ਆ, ਠੀਕ।
ਹਾਂ, ਬਾਕੀ ਸਰ ਇਹ ਆਪਣੇ ਆਪ ਦੀ ਘਰ ਦੀ ਮੈਂਸ ਆ ਬਾਈ, ਇਹਦੀ ਆਹ ਝੋਟੀ ਖੜੀ ਹੈਗੀ।
ਲੋ ਭਰਾ ਬਾਈ ਕਹਿੰਦੇ ਠੀਕ ਆ, ਠੀਕ।
ਹਾਂ।
ਲੋ ਭਰਾ, ਵੀਡੀਓ ਦੇਖਣ ਲਈ ਧੰਨਵਾਦ। Okay bye.